ਅੱਜ ਵੀ ਜਾਰੀ ਹੈ, ਉਹਨਾਂ ਨੂੰ ਨੌਕਰੀਆਂ ਦਿਵਾਉਣ ਦੀ, ਉਹਨਾਂ ਦੇ ਉਹਨਾਂ ਦੀ ਆਰਥਿਕ ਮਦਦ ਕਰਾਉਣ ਦੀ। ਅਸੀਂ ਇਹ ਸੋਚ ਕੇ ਨਹੀਂ ਕਰਿਆ। ਜਾ ਕੇ ਫਰੀਦਕੋਟ ਜ਼ਿਲ੍ਹੇ ਤੋਂ ਪੜਤਾਲ ਕਰ ਲਿਓ, ਟਹਿਣਾ ਟੀ ਪੁਆਇੰਟ ਦੇ ਉੱਤੇ ਮਰਨ ਵਰਤ ਤੇ ਬਹਿ ਕੇ ਸਾਰੇ ਮੁੰਡਿਆਂ ਨੂੰ ਪੈਸੇ ਦਵਾਏ ਨੇ। ਇਹ ਗੱਲ ਆਈ, ਸੁਣਿਓ, ਪ੍ਰਸ਼ਾਸਨ ਨੇ ਇਹ ਗੱਲ ਕਹੀ, ਸੁਣੋ ਧਿਆਨ ਨਾਲ ਨੌਜਵਾਨੋ, ਠੀਕ ਹੈ, ਤੁਹਾਡਾ ਗੁੱਸਾ ਸਾਡੇ ਤੇ ਜਾਇਜ਼ ਹੈ, ਅਸੀਂ ਮੰਨਦੇ ਹਾਂ।
ਨਹੀਂ ਨਹੀਂ ਬਾਪੂ ਜੀ, ਗੁੱਸਾ ਨਹੀਂ।
ਅਸੀਂ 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 ਬਜ਼ੁਰਗ ਹੋ ਗਏ, ਤੁਸੀਂ ਗੱਭਰੂ ਹੋ, ਬਸ ਕੋਈ ਗੱਲ ਨਹੀਂ,
ਨਹੀਂ ਨਹੀਂ, ਤੁਸੀਂ ਸਾਡੇ ਲੀਡਰ ਹੋ ਜੀ,
ਇੱਕ ਮਿੰਟ, ਸੁਣੋ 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 ਸੁਣੋ,
ਬਸ ਬਸ ਬਸ, thank you, thank you.
ਤੁਸੀਂ ਸਾਡੇ ਲੀਡਰ ਉਹਨਾਂ ਨੇ ਬਾਪੂ ਜੀ ਬੋਰੀਆਂ 'ਚ ਪਾ ਕੇ ਨਾ
ਅਰਜ਼
ਇੱਕ ਮਿੰਟ ਸੁਣੋ।
ਸੂਏ ਮਾਰੇ ਨੇ ਬੋਰੀਆਂ 'ਚ ਪਾ ਕੇ ਜੀ।
ਸੁਣਿਓ ਸੁਣਿਓ ਸੁਣੋ, ਹੁਣ ਅਰਜ਼ ਤਾਂ ਮੇਰੀ ਜਿਹੜੀ ਮੈਂ ਗੱਲ ਕਰਦਾ, ਸੁਣੋ ਧਿਆਨ ਨਾਲ, ਸੁਣੋ ਧਿਆਨ ਨਾਲ, ਇੱਧਰ ਸੁਣੋ ਧਿਆਨ ਨਾਲ, ਸੁਣੋ ਮੈਂ ਗੱਲ ਕੀ ਕਹਿਣੀ ਚਾਹੁੰਦਾ। ਇੱਕ ਨੌਜਵਾਨ ਫਰੀਦਕੋਟ ਜ਼ਿਲ੍ਹੇ ਦਾ, ਕੋਟਕਪੂਰਾ ਬਲਾਕ ਦਾ ਪਿੰਡ ਹੈ, ਉਹ ਕਿਹੜੀ ਜਥੇਬੰਦੀ ਦਾ ਹੈ? ਕਿਰਤੀ ਕਿਸਾਨ ਯੂਨੀਅਨ ਦਾ। ਅੱਜ ਤੁਹਾਡੇ ਵਿੱਚ ਹੈ ਨਹੀਂ ਨਾ, ਕਿਰਤੀ ਕਿਸਾਨ ਯੂਨੀਅਨ ਦਾ ਨੌਜਵਾਨ ਹੈ। ਉਹਦੀ ਰਿਪੋਰਟ ਇਹਦੇ ਭੇਜਤੀ ਕਿ ਇਹਦੇ ਤਾਂ ਟੈਲੀਫੋਨ ਰਿਕਾਰਡ ਦੱਸਦਾ ਹੈ ਇਹਦੇ ਤਾਂ ਗੈਂਗਸਟਰਾਂ ਨਾਲ ਸੰਬੰਧ ਸੀ, ਉਹਦੇ ਪੈਸੇ ਨਹੀਂ ਦਿੰਦੇ ਸੀ। ਠੀਕ ਹੈ ਜੀ, ਆ ਬੈਠੇ ਆ, ਜਿੱਦੇ ਇਹਦੇ ਗੈਂਗਸਟਰਾਂ ਨਾਲ ਸੰਬੰਧ ਸੀ ਉਹਦੇ ਫੜ ਲੈਂਦੇ ਇਹਨੂੰ, ਉਹਦੇ ਤੁਹਾਡੇ ਤੁਹਾਡੇ ਪੈਰ ਨਹੀਂ ਵਧੇ ਇਹਨਾਂ ਕੰਨੀ। ਅੱਜ ਜੇ ਸਾਡਾ ਸ਼ਹੀਦ ਹੋ ਗਿਆ, ਅੱਜ ਇਹ ਸਾਡਾ ਹੈ, ਸਾਡੇ ਮੋਰਚੇ ਦਾ ਸ਼ਹੀਦ ਆ, ਇਹ ਕਹਿ ਕੇ ਉਹਦੇ ਪਰਿਵਾਰ ਨੂੰ ਪੈਸੇ ਦਵਾ ਕੇ ਆਇਆ। ਸੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਠੀਕ ਹੈ, ਤੁਸੀਂ ਸਾਰੇ ਮੈਨੂੰ ਐਂ ਦੱਸੋ, ਸਾਨੂੰ ਅਸੀਂ ਕਿੰਨਾ ਚਿਰ ਆਗੂ ਰਹਾਂਗੇ? ਮੈਂ ਕਿੰਨਾ ਚਿਰ ਰਹੂੰਗਾ? ਸਰਜੀਤ ਕਿੰਨਾ ਚਿਰ ਰਹੂਗਾ? ਆ ਬੁੜਾ ਹੋਇਆ ਹੋਇਆ ਪਿਆ, ਬੁੜਾ ਮੈਂ ਹੋਇਆ ਪਿਆ। ਓਏ ਅਸੀਂ ਤਾਂ ਤੁਹਾਡੇ ਵਿੱਚੋਂ ਆਗੂ ਭਾਲਦੇ ਫਿਰਦੇ ਹਾਂ। ਇੱਕ ਮਿੰਟ ਵੀਰ ਜੀ ਬੋਲਿਓ ਨਾ। ਅਸੀਂ ਤਾਂ ਤੁਹਾਡੇ ਵਿੱਚੋਂ ਆਗੂ ਭਾਲਦੇ ਫਿਰਦੇ ਹਾਂ, ਆਗੂ ਬਣਨ। ਅੱਜ ਆ ਜਿਹੜੀਆਂ ਲੜਾਈਆਂ ਲੜੀਆਂ ਜਾ ਰਹੀਆਂ ਨੇ, ਇਹ ਟੈਕਟਿਕਸ ਸਿੱਖੋ, ਦਾਅ ਪੇਚ ਸਿੱਖੋ, ਕਿਵੇਂ ਲੜਾਈ ਲੜਨੀ ਹੈ ਤੇ ਕਿਵੇਂ ਲੜਾਈ ਜਿੱਤਣੀ ਹੈ। ਇਸ ਤਰੀਕੇ ਦੇ ਨਾਲ ਇਹ ਤਾਂ ਤੁਹਾਡੇ ਵਾਸਤੇ ਦੂਹਰੀ ਵਾਰੀ ਸਾਡੇ ਯੂਥ ਨੂੰ ਮੌਕਾ ਮਿਲਿਆ ਹੈ, ਸਾਡੇ ਯੂਥ ਨੂੰ ਟ੍ਰੇਨਿੰਗ ਲੈਣ ਦਾ ਦੂਹਰੀ ਵਾਰੀ ਮੌਕਾ ਮਿਲਿਆ ਹੈ। ਇਸ ਗੱਲ ਦੇ ਉੱਤੇ ਸਾਡਾ ਯੂਥ, ਕਿਰਪਾ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਆਓ ਆਗੂ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਮੈਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇਲਾਕੇ 'ਚ ਯੂਥ ਆਵੇ ਅੱਗੇ ਮੈਦਾਨ 'ਚ। ਅਸੀਂ ਉਹਨਾਂ ਦੀਆਂ ਟੀਮਾਂ ਬਣਾ ਰਹੇ ਹਾਂ। ਉਹ ਮੁੰਡਾ ਖੜਾ ਹੈ, ਬਿਲਕੁਲ ਨੌਜਵਾਨ ਹੈ, ਇੱਥੇ ਤੁਹਾਨੂੰ ਕਿੰਨੇ ਮੁੰਡੇ ਵਿਖਾ ਸਕਦਾ ਮੈਂ ਜਿਨ੍ਹਾਂ ਨੂੰ ਚੱਕ ਚੱਕ ਕੇ ਅਸੀਂ ਲੀਡਰ ਬਣਾ ਕੇ ਰੱਖਿਆ ਹੋਇਆ। ਸਾਡੇ ਹੀ ਤੁਸੀਂ ਹੋ, ਤੁਹਾਨੂੰ ਵੀ ਅਸੀਂ ਇਸ ਥਾਂ ਤੇ ਲਿਆਉਣਾ ਚਾਹੁੰਦੇ ਹਾਂ। ਪਰ ਦੋਸਤੋ, ਕਿਸਾਨੀ ਬਚਾਉਣੀ ਆ, ਬਚਾਉਣੀ ਆ ਕਿ ਨਹੀਂ ਬਚਾਉਣੀ? ਬਚਾਉਣੀ ਆ ਨਾ? ਜੇ ਬਚਾਉਣੀ ਆ ਤਾਂ ਕਿਸਾਨ ਜਥੇਬੰਦੀ ਬਚਾਉਣੀ ਪਏਗੀ, ਤੇ ਜੇ ਕਿਸਾਨ ਜਥੇਬੰਦੀ ਬਚਾਉਣੀ ਆ ਤੇ ਲੀਡਰ ਬਣ ਕੇ ਉੱਭਰਨਾ ਪਏਗਾ। ਬੱਚਿਆਂ ਵਾਲੀਆਂ ਗੱਲਾਂ ਛੱਡ ਗਏ ਇਹ ਠੀਕ ਹੈ, ਮੈਂ ਜਾਣਦਾ, ਮੈਂ ਜਦੋਂ ਜਦੋਂ ਦਾ ਜਥੇਬੰਦੀ 'ਚ ਕੰਮ, ਮੈਂ ਦੋ ਮਿੰਟ ਗੱਲ ਕਰਦਾ, ਹਾਂ, ਮੀਟਿੰਗ ਕਰਨੀ ਹੈ ਤਾਂ ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਚਾਹੁੰਦਾ ਉਹ ਸੁਣ ਲਿਓ ਧਿਆਨ ਨਾਲ। ਮੈਂ ਜਦੋਂ ਤੋਂ ਜਥੇਬੰਦੀ 'ਚ ਕੰਮ ਕਰਨ ਲੱਗਿਆ, ਮੈਂ ਕਾਲਜ ਦੇ ਵਿੱਚ ਪੜ੍ਹਦੇ ਤੋਂ ਲੈ ਕੇ ਜਥੇਬੰਦੀ 'ਚ ਪੁੱਤਰੋ ਕੰਮ ਕਰਦਾ, ਉਨਤਾਲੀ ਸਾਲ ਹੋ ਗਏ ਇਹ ਕਰਦਿਆਂ ਨੂੰ। ਪਤਾ ਨਹੀਂ ਕਿੰਨੀ ਵਾਰੀ ਲਾਠੀ ਚਾਰਜ ਹੋ ਗਏ, ਪਤਾ ਨਹੀਂ ਕਿੰਨੀ ਵਾਰੀ ਸਾਡੇ ਤੇ ਅਥਰੂ ਗੈਸ ਦੇ ਗੋਲੇ ਚੱਲ ਗਏ, ਪਤਾ ਨਹੀਂ ਕਿੰਨੀ ਵਾਰੀ ਜੇਲ੍ਹਾਂ ਚਲੇ ਗਏ। ਲੇਕਿਨ ਬਹੁਤ ਸਾਰੀਆਂ ਜੇ ਮੈਂ ਉਹ ਗੱਲਾਂ ਕਰਨ ਲੱਗਾ, ਤੁਹਾਨੂੰ ਗਿਣਾਉਣ ਲੱਗਾ, ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੀ ਖਾਤਰ, ਤੁਹਾਡੀ ਜ਼ਮੀਨ ਬਚਾਉਣ ਦੀ ਖਾਤਰ, ਤੁਹਾਨੂੰ ਜਿਉਂਦਿਆਂ ਰੱਖਣ ਦੀ ਖਾਤਰ ਹਰ ਕੁਰਬਾਨੀ ਦੇਣ ਲਈ ਤਿਆਰ ਸੀ, ਤਿਆਰ ਹਾਂ, ਤਿਆਰ ਰਹਾਂਗੇ। ਲੇਕਿਨ ਅਸੀਂ ਸੋ ਮੇਰੀ ਇੰਨੀ ਕੁ ਬੇਨਤੀ ਹੈ ਅਭਿਮਨੂ,
ਪ੍ਰਧਾਨ ਜੀ, ਇੱਕ ਇੱਕ ਮਿੰਟ ਬੋਲੋ, ਇੱਕ ਇੱਕ ਮਿੰਟ ਭਾਈ,
ਹਾਂਜੀ
ਪ੍ਰਧਾਨ ਜੀ, ਆਪਣਾ ਜਿਹੜੇ ਨੌਜਵਾਨ ਹੈ ਆ ਟਰਾਲੀਆਂ 'ਚ ਇਹਨਾਂ ਕੋਲੇ ਸਾਰਿਆਂ ਕੋਲੇ ਦੋ ਦੋ ਕਿਤਾਬਾਂ ਹੋਣੀਆਂ ਚਾਹੀਦੀਆਂ।
ਚਲੋ ਬੱਚੇ ਨੇ, ਆ ਜਾਣਗੇ, ਆ ਜਾਣਗੇ, ਹਾਂ ਹਾਂ ਆ ਜਾਣ।
ਨਹੀਂ ਹੋਣੀਆਂ ਚਾਹੀਦੀਆਂ ਫੇਰ ਹੀ। ਨਹੀਂ ਬੋਲ, ਤੁਸੀਂ ਬੋਲਦੇ ਨਹੀਂ ਗੱਲ।
ਹਾਂ ਚਲੋ, ਬਹੁਤ ਇੱਕ ਮਿੰਟ, ਗੱਲ ਬਹੁਤ ਵਧੀਆ ਕੀਤੀ ਆ, ਗੱਲ ਬਹੁਤ ਵਧੀਆ ਕੀਤੀ ਆ। ਹੁਣ ਸੁਣੋ, ਮੈਂ ਵੀ ਗੱਲ ਦੱਸ ਦਿੰਦਾ, ਜਿਵੇਂ ਇਹਨੇ ਗੱਲ ਕੀਤੀ ਹੈ ਨਾ ਜਗਪਾਲ ਨੇ, ਇਹ ਸਾਡੇ ਮਾਨਸਾ ਜ਼ਿਲ੍ਹੇ ਦੇ ਆਗੂ ਨੇ ਗੱਲ ਬੜੀ ਟੌਪ ਦੀ ਕੀਤੀ ਹੈ, ਬੜੀ ਕਮਾਲ ਦੀ ਗੱਲ ਕੀਤੀ ਹੈ। ਮੈਂ ਤੁਹਾਨੂੰ ਪੜ੍ਹੇ ਲਿਖੇ ਮੁੰਡੇ ਹੋ, ਤੁਸੀਂ ਸਾਰੇ ਪੜ੍ਹੇ ਲਿਖੇ ਹੋ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਕਿੰਨੇ ਮੁੰਡਿਆਂ ਨੇ ਪੜ੍ਹ ਲਈ? ਪੜ੍ਹੀ ਕਿਸੇ ਨੇ? ਇਮਾਨਦਾਰੀ ਨਹੀਂ ਪੜ੍ਹੀ ਨਾ? ਸੁਣੋ, ਨਹੀਂ ਪੜ੍ਹੀ ਗਈ ਨਾ ਯਾਰ, ਸਾਡੇ ਵਾਸਤੇ ਤਾਂ ਜੀਵਨ ਦਾਤੀ ਆ, ਉਹ ਤਾਂ ਪੜ੍ਹ ਲਓ। ਗੈਟ ਕਿਸੇ ਨੇ ਪੜ੍ਹਿਆ ਤੁਹਾਡੇ ਚੋਂ? ਕਿਉਂ ਵੀ ਨੌਜਵਾਨੋ ਨਹੀਂ ਪੜ੍ਹਿਆ? ਗੈਟ ਸਾਡੀ ਮੌਤ ਹੈ, ਉਹ ਤਾਂ ਪੜ੍ਹ ਲਓ। ਤੁਹਾਨੂੰ ਆਪਣੇ ਆਪ ਤੁਹਾਡੀ ਸਮਝ ਦਾ ਲੈਵਲ ਇੰਨਾ ਉੱਚਾ ਚਲਿਆ ਜਾਏਗਾ, ਤੁਹਾਨੂੰ ਆਪਣੇ ਆਪ ਸਾਰੀ ਕਹਾਣੀ ਸਮਝ ਆ ਜਾਊਗੀ ਕਿ ਸਾਡੀ ਪੁੱਤਰੋ ਲੜਾਈ ਕਿੱਥੇ ਹੈ। ਸੋ ਇਸ ਕਰਕੇ ਬਹੁਤ ਤਕੜੀ ਗੱਲ ਕੀਤੀ ਹੈ ਜਗਪਾਲ ਨੇ। ਇਹ ਦੋ ਚੀਜ਼ਾਂ ਪੜ੍ਹ ਲਿਓ ਮੇਰੇ ਸ਼ੇਰ, ਮੇਰੀ ਗੱਲ ਨਾਲ ਸਹਿਮਤ ਹੋ? ਗੈਟ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਪੜ੍ਹ ਲਿਓ, ਤੁਸੀਂ ਸਮਝ ਲਿਓ, ਲੜਾਈ ਲੜਨ ਵਾਸਤੇ ਵੀ ਤਿਆਰ ਹੋ ਜਾਓਗੇ ਤੇ ਲੜਾਈ ਲੜਨ ਦਾ ਤਰੀਕਾ ਵੀ ਸਿੱਖ ਲਓ। ਠੀਕ ਹੈ? ਸੋ ਕੋਈ ਗੱਲ ਨਹੀਂ, ਅਸੀਂ ਤੁਹਾਡੇ ਹਾਂ ਪੁੱਤਰੋ, ਤੁਸੀਂ ਸਾਡੇ ਹੋ। ਅਸੀਂ ਜਦੋਂ ਤੁਹਾਡੇ ਕਿਸੇ ਦੇ ਮਾੜੀ ਜਿਹੀ ਵੀ ਚੋਟ ਦਾ ਯਕੀਨ ਕਰਿਓ, ਮਨ ਰੋਂਦਾ ਹੈ। ਅਸੀਂ ਨਹੀਂ ਚਾਹੁੰਦੇ ਕਿ ਮੇਰੇ ਸੱਦਿਆ, ਸਾਡਾ ਸੱਦਿਆ ਕੋਈ ਬੱਚਾ ਉਹਦੇ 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 ਚੋਟ ਆਵੇ।
ਬਾਪੂ ਜੀ, ਬੜੀ ਨਾ ਮਨ ਨੂੰ ਇਹ ਜਦੋਂ ਪਤਾ, ਜਦੋਂ ਤੁਹਾਡੀ ਗੱਲ ਜਾਇਜ਼, ਤੁਸੀਂ ਤੁਹਾਡਾ ਐਕਸਪੀਰੀਅੰਸ ਬੜਾ ਵੱਡਾ ਹੈ, ਪਰ ਇੱਕ ਅਹ, ਸੁਣਿਓ ਗੱਲ, ਬੰਦੇ ਨੂੰ ਬੋਰੀ 'ਚ ਪਾ ਕੇ ਚੁੱਕ ਕੇ ਲੈ ਕੇ ਨਾ ਸੂਆਂ ਮਾਰ ਮਾਰ ਕੇ, ਇਹ ਤਾਂ ਹਿਟਲਰ ਨੇ ਵੀ ਇਹ ਕੰਮ ਨਹੀਂ ਕੀਤਾ ਜੀ
ਇੱਕ
ਇਹ ਜਿਹੜੀ ਬਹੁਤ ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ।
ਜੋ ਇਹ ਸ਼ਾਸਨ ਕਰਦਾ ਪਿਆ। ਇਹ ਹਿਟਲਰ ਨੇ ਨਹੀਂ ਕੀਤਾ ਇਹ ਕੰਮ ਜੀ।
ਮੈਂ ਮੈਂ ਸੁਣੋ ਮੇਰੀ ਗੱਲ, ਤੁਸੀਂ ਇੱਕ
ਅਸੀਂ ਲੋਕ ਅਸੀਂ ਮਰਨ ਵਾਸਤੇ, ਮੰਨ ਲਓ ਜੋ ਅਸੀਂ ਮਰਨ ਵਾਸਤੇ ਨਹੀਂ ਹੈਗੇ ਜੀ, ਇਹਨਾਂ ਨੇ ਇਹ ਇਹ ਵੀ
ਅਸੀਂ ਤੁਹਾਡੇ ਨਾਲ ਆ ਜੀ,
ਇੱਕ
ਸਾਨੂੰ ਸ਼ਹੀਦ ਕਰਨ ਜੀ।
ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਤੁਹਾਡੇ ਨਾਲ ਮਰਨ ਨੂੰ ਵੀ ਤਿਆਰ ਆ, ਪਰ ਸਰ ਜਿੱਥੇ ਕੈਪਟਨ ਚਾਹੀਦਾ ਨਾ, ਉੱਥੇ
ਸੁਣੋ, ਬਸ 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 ਬਸ, ਸਵਾਲ ਕੀ ਹੈ?
ਇੱਕ
ਕੈਪਟਨ ਪਰਸੋਂ ਹੈ ਨਹੀਂ ਸੀ।
ਕਿਹੜੀ?
ਸਵਾਲ ਸਵਾਲ ਸੁਣਿਓ, ਸਵਾਲ ਸੁਣਿਓ। ਇਹ ਨੌਜਵਾਨ ਨੇ ਗੱਲ ਕੀਤੀ ਆ, ਅੱਜ ਪੀਸੀ ਹੋਈ ਹੈ, ਹਸਪੀਟਲ ਦੇ ਵਿੱਚ ਉੱਠੇ ਆ। ਪਹਿਲੀ ਤਾਂ ਗੱਲ ਹੈ, ਮੇਰਾ ਖਿਆਲ ਅੱਧਾ ਕਿਲੋਮੀਟਰ ਤੁਹਾਡਾ ਤੁਰ ਕੇ ਆਏ ਆ ਇੱਥੇ।
ਫਿਰ ਮੈਂ ਇੱਕ ਮਿੰਟ, ਮੈਂ
ਇੱਕ ਬਾਪੂ ਜੀ ਹੋਰ ਗੱਲ,
अरे एक एक मिनट रुक जा भाई, एक मिनट रुक जा, एक बार रुक जा।
ਪੀਸੀ ਮੈਂ ਪੀਸੀ ਚ ਬੋਲ ਕੇ ਵੀ ਆਇਆ। ਮੈਂ ਆਪਾਂ ਆਪਾਂ ਪੁੱਤ ਗੱਲ ਸੁਣ ਮੇਰੀ ਰਾਜੇ, ਇੱਧਰ ਸੁਣ। ਮੈਂ ਆਪਾਂ ਪੁਤਲਾ ਫੂਕੀਏ, ਮੈਂ ਤੁਹਾਡੇ ਨਾਲ ਘੰਟਾ, ਡੇਢ ਘੰਟਾ, ਦੋ ਘੰਟੇ, ਚਾਰ ਘੰਟੇ ਮੈਂ ਬੈਠੂੰਗਾ। ਆਹੀ ਗੱਲ ਹੈ।
ਡੱਲੇਵਾਲ ਸਾਹਿਬ ਜੀ, ਆਪਣੇ ਕਿੰਨੇ ਨੌਜਵਾਨ ਲਾਪਤਾ ਨੇ ਜੀ?
एक प्रधान जी,
ਸੁਣੋ, ਹਾਂ ਚਲੋ ਇੱਕ ਮਿੰਟ ਜੀ, ਇੱਕ ਮਿੰਟ ਜੀ ਠਹਿਰਿਓ। ਹਾਂ ਆਹ ਗੱਲ ਹੈ। ਚਲੋ ਮੇਰੀ ਬੇਨਤੀ ਆ, ਆ ਆ ਮਾੜੀ ਜੀ ਲਾਈਟ ਡਾਊਨ ਕਰਿਓ। ਆਪਾਂ ਥੋੜੀ ਜਿਹੀ ਜਗ੍ਹਾ ਦੇ ਕੇ ਨਾ, ਥੋੜੀ ਜਿਹੀ ਜਗ੍ਹਾ ਦੇ ਕੇ ਪੁਤਲਾ ਫਕਾਇਓ ਕਿਰਾ ਇੱਕ ਵਾਰੀ, ਥੋੜੇ ਜਿਹਾ ਦੂਰ ਹੋ ਜਾਓ। ਆਪਾਂ ਬਹਿ ਕੇ ਗੱਲ ਕਰਦੇ ਆ, ਮੈਂ ਤੁਹਾਡੇ ਵਿੱਚ ਬਹਿਣਾ ਯਾਰ। ਉਹ ਬੇਟੇ ਬੇਟੇ ਪੁੱਤ ਜੀ, ਜਿੰਨਿਆਂ ਨੇ ਗੱਲਬਾਤ ਕਰਨੀ ਹੈ, ਮੇਰੀ ਇੱਕ ਬੇਨਤੀ ਮੰਨ ਲਿਓ, ਪੰਪ ਕੋਲੇ ਆ ਸਕਦੇ ਹੋ ਆਪਾਂ, ਮੈਂ ਉੱਥੇ ਬਹਿਣਾ, ਆਪਾਂ ਗੱਲ ਕਰਾਂਗੇ ਯਾਰ ਤੁਸੀਂ। ਹਾਂ ਹਾਂ, ਮੇਰੀ ਬੇਨਤੀ ਹੈ, ਪੁਤਲਾ ਪੁਤਲਾ ਜਲਾਉਣਾ ਹੈ। ਆਵੇ ਮੰਨੂ ਕਿੱਧਰ ਗਿਆ?
मेरे हाजिर
ਪੰਧੇਰ ਕਿੱਧਰ ਗਿਆ? ਪੰਧੇਰ
एक मिनट, दो मिनट बोलो भाई, एक एक मिनट, एक दो सवाल पूछे, ये भी हमारे परिवार का हिस्सा है, ये भाई भी आंदोलन में है।
ਲਓ ਜੀ,
मैं हाथ जोड़ के एक प्रार्थना करना चाहता हूं। जो बात है डल्लेवाल जी ने कही, हरियाणा वाले साथी जो आंदोलनों में है वो हमें जानते हैं। पंजाब वाली हमारी सीनियर लीडरशिप ज्यादातर शंभू बॉर्डर पे थी। लेकिन मैं आपको एक ये चीज बता दूं, सारे जो मीडिया वाले भाई हैं, इन मीडिया वाले भाइयों के कैमरों में वो सारे दृश्य कैद है। यहां पे साढ़े नौ बजे सारे वॉलंटियर लेके, हर जत्थेबंदी के वॉलंटियर लेके गाड़ियों के बिल्कुल ऊपर खड़े थे और बारह बजे कोई किसी किसान ने हरकत नहीं करी। बारह बजे जब जब पुलिस प्रशासन ने जहरीले गोले छोड़ने शुरू करे, जब सबको, एक मिनट भाई, एक मिनट सुन भी ले, एक मिनट सुन भी लो भाई, आपकी सुन रहे थे, सुन लो, सुन लो भाई, ऐसे नहीं, बीच में नहीं, आपके आपके बीच में बिल्कुल रहे।
ਜਗ੍ਹਾ ਬਣਾ ਕੇ ਨਾ।
लखविंदर सिंह औलख है, उनकी आंख में चोट लगी, हमारे यहाँ गर्दन में छर्रे लगे, आपके बीच में रहे, कहीं पर नहीं गए। जब हमारे एक साथी को गोली लगी, उसके बाद दो सीनियर नेताओं को उसके साथ पटियाला भेजा था और भाई जो भाई घायल हुए हैं उनके इलाज में कोई कोताही ना बरती जाए, इसलिए वहां पर चले जाओ। शाम के चार बजे तक सारा नेतृत्व बाकी का आपके बीच में यहीं पर रहा है मेरे भाइयों। और अगर फिर भी अगर आपको कोई गलती लगती हो, आपके भाई हैं, आपके छोटे, आपके बेटे हैं, आप बताओ, उस गलती में सुधार करेंगे। लेकिन ये बात मत कहो कि भाई लीडरशिप नहीं थी, सीनियर लीडर। रुक जा भाई एक बार, रुक जा, एक बार रुक जा।
डल्लेवाल साहब कह रहे हैं कि उनको एक करोड़ रुपया देंगे, बेटी को नौकरी मिल जाएगी। क्या उनका बच्चा वापस आ जाएगा?
और सुनो भाई, और सुन ले मेरी बात।
एक मिनट, मेरी बात क्या बच्चा वापस आ जाएगा उनका?
कोई जो जो बच्चा चला गया, जो भाई चला गया, उसकी पूर्ति सौ करोड़ में भी नहीं हो सकती ना। कोई ताली नहीं मार रहा। उसकी पूर्ति सौ करोड़ में भी।
ਅਸੀਂ ਮੂਹਰੇ ਲੱਗ ਕੇ ਸਿੰਘੂ ਬਾਰਡਰ ਤੇ ਗਏ, ਪਤਾ ਸਾਰਿਆਂ ਨੂੰ, ਕਿਉਂ ਵੀ ਦੋਸਤੋ? ਆਗੂ ਮੂਹਰੇ ਲੱਗ ਕੇ ਗਏ। ਆਗੂ ਜਦੋਂ ਮੂਹਰੇ ਲੱਗ ਕੇ ਗਏ ਆ, ਸਾਰਾ ਕੁਝ ਹੋਇਆ। ਅਸੀਂ ਜਿਸ ਵੀ ਹਾਲਤ ਦੇ ਵਿੱਚ ਸੀ, ਸਾਨੂੰ ਹਸਪੀਟਲ ਲਿਆਂਦਾ ਗਿਆ। ਅਸੀਂ ਹਸਪੀਟਲ ਚੋਂ ਪਏ ਨਹੀਂ। ਜਦੋਂ ਜਦੋਂ ਮੈਨੂੰ ਪਤਾ ਲੱਗਿਆ ਕਿ ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਉੱਥੇ ਵੀ ਤਾਂ ਆਪਣੇ ਹਸਪੀਟਲ ਹੈਗੇ ਆ ਨਾ, ਹੈਗੇ ਆ। ਅਸੀਂ ਉੱਥੇ ਵੀ ਕਿਸੇ ਹਸਪੀਟਲ ਤੋਂ ਦਵਾਈ ਲੈ ਕੇ ਬਹਿ ਸਕਦੇ ਸੀ ਨਾ, ਕਿਉਂ ਵੀ ਦੋਸਤੋ? ਨਹੀਂ ਬੈਠੇ। ਇਹ ਸੋਚ ਕੇ ਆਏ ਆ ਕਿ ਜਿੱਥੇ ਸਾਡਾ ਨੌਜਵਾਨ ਹੈ, ਜਿੱਥੇ ਸਾਡੇ ਜ਼ਖਮੀ ਨੇ, ਅਸੀਂ ਉੱਥੇ ਜਾਵਾਂਗੇ। ਅਸੀਂ ਰਾਤ ਨੂੰ ਉੱਥੇ ਆਏ ਆ, ਆ ਕੇ ਐਮਰਜੈਂਸੀ ਦੇ ਵਿੱਚ ਦਾਖਲ ਕੀਤਾ। ਅੱਜ ਹਸਪੀਟਲ ਦੇ ਵਿੱਚੋਂ ਉੱਠ ਕੇ ਆ ਰਿਹਾ, ਘਰੇ ਨਹੀਂ ਗਿਆ, ਪਿਆ ਨਹੀਂ, ਤੁਹਾਡੇ ਵਿੱਚ ਫਿਰ ਖੜਾ। ਸੋ ਮੇਰੀ ਬੇਨਤੀ ਆ, ਆਪਾਂ ਇੱਕ ਪਰਿਵਾਰ ਆ। ਅਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਵਾਲ ਵੀ ਵਿੰਗਾ ਹੋਵੇ, ਇੱਕ ਵਾਲ ਵੀ ਵਿੰਗਾ ਹੋਵੇ। ਮੈਂ ਨਹੀਂ ਚਾਹੁੰਦਾ। ਮੈਂ ਚਾਹੁੰਦਾ ਹੈ ਕਿ ਤੁਹਾਡੇ ਤੋਂ ਪਹਿਲਾਂ ਸਾਡੀ ਮੌਤ ਹੋ ਜੇ, ਸਾਡੇ ਇੱਕ ਬੱਚੇ ਦਾ ਵਾਲ ਵੀ ਵਿੰਗਾ ਨਾ ਹੋਵੇ। ਜਿਹੜੇ ਤੁਸੀਂ ਇੱਥੇ ਆਏ ਹੋ, ਕਿਸੇ ਵੀ ਜਥੇਬੰਦੀ ਨਾਲ ਆਏ ਹੋ, ਨਹੀਂ ਵੀ ਜਥੇਬੰਦੀ ਨਾਲ ਆਏ ਤਾਂ ਵੀ ਸਾਡੇ ਹੋ, ਤਾਂ ਵੀ ਸਾਡੇ ਹੋ। ਕੀ ਹੋ ਗਿਆ? ਸਾਡੇ ਸੱਦੇ ਤੇ ਆਏ ਆ ਨਾ, ਸਾਡੇ ਸੱਦੇ ਤੇ ਆਏ ਹੋ, ਸਾਡੇ ਪਰਿਵਾਰ ਆ, ਸਾਡੇ ਬੱਚੇ ਨੇ। ਕਿਸੇ ਵੀ ਬੱਚੇ ਨੂੰ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਲੜਕਾ, ਕੋਈ ਵੀ ਬੱਚਾ, ਕਿਸੇ ਦਾ ਨੁਕਸਾਨ ਹੋਵੇ। ਨੋਟ ਕਰਿਓ, ਮੈਂ ਗੱਲ ਦੱਸਣੀ ਚਾਹੁੰਦਾ ਤੁਹਾਨੂੰ।
एक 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 एक, एक रुक जाओ।
ਇੱਕ ਮਿੰਟ ਯਾਰ ਬ੍ਰਦਰ, ਇੱਕ ਮਿੰਟ ਤੂੰ, ਮੈਂ ਇਹ ਸਾਰੀਆਂ ਗੱਲਾਂ ਦੇ ਜਵਾਬ ਦੇਵਾਂਗਾ। ਮੈਂ ਆਇਆ ਇੱਥੇ, ਇੱਕ ਇੱਕ ਗੱਲ ਦਾ ਜਵਾਬ ਦੇ ਕੇ ਜਾਵਾਂਗਾ। ਨਾਲ ਆਪਾਂ ਦੁੱਖ ਸਾਂਝਾ ਕਰਨਾ ਬਣਦਾ ਹੈ ਕਿ ਨਹੀਂ ਬਣਦਾ? ਕਿਉਂ ਵੀ ਦੋਸਤੋ? ਸਾਡੀ ਸਰਕਾਰ ਦੇ ਨਾਲ ਕੱਲ ਤੋਂ ਉੱਥੇ ਇਸ ਨੌਜਵਾਨ ਨੂੰ ਲੈ ਕੇ ਅਸੀਂ ਇਹ ਮੰਗ ਕੀਤੀ ਆ, ਇਸ ਨੌਜਵਾਨ ਨੂੰ ਜਿਵੇਂ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ ਕਿ ਜੈ ਜਵਾਨ ਜੈ ਕਿਸਾਨ, ਜੇ ਕਿਸਾਨ ਨੇ ਸਰਹੱਦ ਤੇ, ਨੌਜਵਾਨ ਨੇ, ਜਵਾਨ ਨੇ ਸਰਹੱਦ ਤੇ ਪਹਿਰਾ ਦੇ ਕੇ ਦੇਸ਼ ਦੀ ਪ੍ਰਭੂ ਸੱਤਾ ਨੂੰ ਬਚਾ ਕੇ ਰੱਖਿਆ, ਤਾਂ ਦੂਜੇ ਪਾਸੇ ਆ ਕਿਸਾਨ ਤੇ ਕਿਸਾਨ ਦੇ ਬੱਚੇ ਨੇ ਫੂਡ ਸਿਕਿਉਰਿਟੀ ਦੀ ਸੁਰੱਖਿਆ ਕੀਤੀ ਆ।
ਉਹ ਇਹ ਦਿਨ ਦੂਰ ਨਹੀਂ ਬਹੁਤੇ ਕਿ ਅਸੀਂ ਕਹੀਏ ਬਹੁਤ ਲੰਬਾ ਸਮਾਂ ਹੋ ਗਿਆ। ਬਹੁਤਿਆਂ ਨੇ ਉਹ ਕਣਕਾਂ ਦੇਖੀਆਂ ਹੋਣਗੀਆਂ ਜਿਨ੍ਹਾਂ ਦੀ ਰੋਟੀ ਨਹੀਂ ਸੀ ਪੱਕਦੀ, ਔਰ ਆਪਾਂ ਇਹ ਭਾਰਤ ਦੇ ਲੋਕ ਉਹ ਰੋਟੀ ਖਾਂਦੇ ਰਹੇ ਨੇ। ਮੰਗਤਿਆਂ ਦੀ ਤਰ੍ਹਾਂ ਇਹਨਾਂ ਦੇ ਹੱਥ ਚੋਂ ਠੂਠਾ ਛੁਡਾਇਆ ਤੁਸੀਂ ਕਿਸਾਨਾਂ ਨੇ। ਮੇਰੀ ਦੋਸਤੋ, ਅੱਜ ਹੱਥ ਜੋੜ ਕੇ ਬੇਨਤੀ ਆ, ਅਸੀਂ ਮੰਗ ਕੀਤੀ ਆ ਸਰਕਾਰ ਤੋਂ ਕਿ ਜੇਕਰ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਹੈ, ਤਾਂ ਜੇ ਜੋ ਇੱਕ ਸ਼ਹਾਦਤ ਹੋਣ ਤੇ ਇੱਕ ਜਵਾਨ ਨੂੰ ਸਹੂਲਤ ਦਿੱਤੀ ਜਾਂਦੀ ਹੈ, ਭਾਵੇਂ ਉਹ ਸਾਡੇ ਬੱਚੇ ਨੇ, ਬਹੁਤ ਔਖਾ ਹੈ, ਧੀਆਂ ਪੁੱਤੋ ਵੀ ਸਾਡੇ ਨੇ, ਉਹਨਾਂ ਨਾਲ ਕੋਈ ਜੈਲਸੀ ਨਹੀਂ, ਉਹਨਾਂ ਨਾਲ ਕੋਈ ਸਾਡਾ ਅੰਦਰੋਂ ਇਹ ਨਹੀਂ ਭਾਵ ਕਿ ਅਸੀਂ ਉਹਨਾਂ ਨੂੰ ਕਿਉਂ ਮਿਲ ਰਿਹਾ ਹੈ। ਮੈਂ ਕਹਿੰਦਾ ਸਾਡੇ ਬੱਚੇ ਨੇ, ਕਿਹੜੇ ਕਾਰਪੋਰੇਟ ਦੇ ਜਵਾਕ ਆ ਜਿਹੜੇ ਫੌਜ 'ਚ ਜਾਂਦੇ ਨੇ ਜਾਂ ਪੁਲਿਸ 'ਚ ਜਾਂਦੇ ਆ, ਉਹ ਵੀ ਸਾਰੇ ਤੁਹਾਡੇ ਹੀ ਨੇ। ਕਿਸਾਨ ਤੇ ਮਜ਼ਦੂਰ ਦੇ ਬੱਚੇ ਉੱਥੇ ਜਾਂਦੇ ਆ। ਸੋ ਉਹਨਾਂ ਨੂੰ ਜੇਕਰ ਸਹੂਲਤ ਦੇਣ ਦੀ ਲੋੜ ਸਮਝਦੀ ਹੈ ਸਰਕਾਰ, ਤਾਂ ਜੇਕਰ ਉਹ ਸਹੂਲਤ ਦੀ ਲੋੜ ਸਮਝਦੀ ਹੈ ਸਰਕਾਰ।